ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਗੁਰੂ ਅਰਜਨ ਦੇਵ ਜੀ ਦੇ ਜੀਵਨ ਬਾਰੇ ਜਿਹੜੇ ਪ੍ਰਸ਼ਨ ਨੇ ਉਹ ਕਰਾਂਗੇ। ਮੈਕਸਿਮਮ ਜਿਹੜੇ ਪ੍ਰਸ਼ਨ ਪੇਪਰ ਦੇ ਵਿੱਚ ਆ ਸਕਦੇ ਨੇ ਗੁਰੂ ਅਰਜਨ ਦੇਵ ਜੀ ਦੇ ਜੀਵਨ ਦੀਆਂ ਘਟਨਾਵਾਂ ਦੇ ਵਿੱਚੋਂ, ਉਹ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡਾ ਪਹਿਲਾ ਕੁਐਸਚਨ ਹੈ ਇਹਦੇ ਵਿੱਚ, ਸਿੱਖਾਂ ਦੇ ਪੰਜਵੇਂ ਗੁਰੂ ਕੌਣ ਸਨ? ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ? ਪੰਦਰਾਂ ਸੌ ਤਰੇਹਠ ਈਸਵੀ ਵਿੱਚ। ਗੁਰੂ ਅਰਜਨ ਦੇਵ ਜੀ ਦੀ ਗੁਰਗੱਦੀ ਦਾ ਸਮਾਂ ਕੀ ਸੀ? ਪੰਦਰਾਂ ਸੌ ਇਕਿਆਸੀ ਤੋਂ ਲੈ ਕੇ ਸੋਲਾਂ ਸੌ ਛੇ ਈਸਵੀ ਤੱਕ। ਗੁਰੂ ਅਰਜਨ ਦੇਵ ਜੀ ਦੇ ਪਿਤਾ ਕੌਣ ਸਨ? ਗੁਰੂ ਰਾਮਦਾਸ ਜੀ। ਗੁਰੂ ਅਰਜਨ ਦੇਵ ਜੀ ਦੇ ਮਾਤਾ ਕੌਣ ਸਨ? ਬੀਬੀ ਭਾਨੀ। ਗੁਰੂ ਅਰਜਨ ਦੇਵ ਜੀ ਦਾ ਜਨਮ ਕਿੱਥੇ ਹੋਇਆ? ਗੋਇੰਦਵਾਲ। ਸਿੱਖ ਇਤਿਹਾਸ ਵਿੱਚ ਸ਼ਹੀਦ ਹੋਣ ਵਾਲੇ ਪਹਿਲੇ ਗੁਰੂ ਕੌਣ ਸਨ? ਗੁਰੂ ਅਰਜਨ ਦੇਵ ਜੀ। ਸਿੱਖ ਇਤਿਹਾਸ ਵਿੱਚ ਸਭ ਤੋਂ ਪਹਿਲਾਂ ਕਿਸ ਨੂੰ ਸੱਚਾ ਪਾਤਸ਼ਾਹ ਮੰਨਿਆ ਗਿਆ? ਗੁਰੂ ਅਰਜਨ ਦੇਵ ਜੀ ਨੂੰ। ਪੰਜਵੇਂ ਗੁਰੂ ਦੇ ਪੁੱਤਰ ਦਾ ਕੀ ਨਾਮ ਸੀ? ਹਰਿਗੋਬਿੰਦ। ਗੁਰੂ ਅਰਜਨ ਦੇਵ ਜੀ ਨੇ ਆਪਣਾ ਬਚਪਨ ਕਿੱਥੇ ਬਿਤਾਇਆ ਸੀ? ਗੋਇੰਦਵਾਲ ਵਿਖੇ। ਆਦਿ ਗ੍ਰੰਥ ਦਾ ਸੰਕਲਨ ਕਿਸ ਨੇ ਕੀਤਾ ਸੀ? ਗੁਰੂ ਅਰਜਨ ਦੇਵ ਜੀ ਨੇ। ਗੁਰੂ ਅਰਜਨ ਦੇਵ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਜਹਾਂਗੀਰ ਤੇ ਅਕਬਰ ਦੋਨੇ ਸੀਗੇ, ਤਾਂ ਇਸ ਲਈ ਸਾਡਾ ਆਨਸਰ ਕੀ ਆਊਗਾ? ਡੀ। ਦਸਵੰਧ ਪ੍ਰਣਾਲੀ ਕਿਸ ਨੇ ਆਰੰਭ ਕੀਤੀ? ਗੁਰੂ ਅਰਜਨ ਦੇਵ ਜੀ ਨੇ। ਦਸਵੰਧ ਦਾ ਕੀ ਅਰਥ ਹੈ? ਆਮਦਨੀ ਦਾ ਦਸਵਾਂ ਹਿੱਸਾ। ਦਸਵੰਧ ਪ੍ਰਣਾਲੀ ਦਾ ਮੁੱਖ ਉਦੇਸ਼ ਕੀ ਸੀ? ਦਸਵੰਧ ਪ੍ਰਣਾਲੀ ਦਾ ਮੁੱਖ ਉਦੇਸ਼ ਨਵੇਂ ਬਣੇ ਸਰੋਵਰਾਂ ਲਈ ਪੈਸਿਆਂ ਦੀ ਜ਼ਰੂਰਤ ਲਈ ਸੀ। ਚੰਦੂ ਸ਼ਾਹ ਕੌਣ ਸੀ? ਲਾਹੌਰ ਦਾ ਦੀਵਾਨ। ਚੰਦੂ ਸ਼ਾਹ ਕਿਹੜੇ ਸਿੱਖ ਗੁਰੂ ਦੇ ਸਮਕਾਲੀ ਸਨ? ਗੁਰੂ ਅਰਜਨ ਦੇਵ ਜੀ। ਸਿੱਖ ਧਰਮ ਦੇ ਪਹਿਲੇ ਸਿੱਖ ਸ਼ਹੀਦ ਕੌਣ ਸਨ? ਗੁਰੂ ਅਰਜਨ ਦੇਵ ਜੀ।
ਲਾਹੌਰ ਵਿੱਚ ਬਾਉਲੀ ਦਾ ਨਿਰਮਾਣ ਕਿਸ ਨੇ ਕਰਵਾਇਆ? ਗੁਰੂ ਅਰਜਨ ਦੇਵ ਜੀ। ਘੋੜਿਆਂ ਦਾ ਵਪਾਰ ਸ਼ੁਰੂ ਕਰਨ ਵਾਲੇ ਪਹਿਲੇ ਸਿੱਖ ਗੁਰੂ ਕੌਣ ਸਨ? ਗੁਰੂ ਅਰਜਨ ਦੇਵ ਜੀ। ਤਰਨ ਤਾਰਨ ਦੀ ਸਥਾਪਨਾ ਕਿਸ ਨੇ ਕੀਤੀ? ਗੁਰੂ ਅਰਜਨ ਦੇਵ ਜੀ। ਦੇਖੋ, ਇਹਦੇ ਵਿੱਚ ਤੁਹਾਨੂੰ ਵੱਧ ਤੋਂ ਵੱਧ ਨੌਲੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਕਈ ਵਾਰੀ ਉਲਟ ਵੀ ਆ ਜਾਂਦਾ ਹੁੰਦਾ, ਜਿਵੇਂ ਇੱਥੇ ਕੁਐਸਚਨ ਤਰਨ ਤਾਰਨ ਦੀ ਸਥਾਪਨਾ ਕਿਸ ਨੇ ਕੀਤੀ, ਤਾਂ ਗੁਰੂ ਅਰਜਨ ਦੇਵ ਜੀ ਆ ਰਹੇ, ਤਾਂ ਗੁਰੂ ਅਰਜਨ ਦੇਵ ਜੀ ਨੇ ਕਿਹੜੇ ਜਿਹੜਾ ਸ਼ਹਿਰ ਆ ਉਸ ਦੀ ਸਥਾਪਨਾ ਕੀਤੀ ਸੀ, ਇੱਥੇ ਆਪਸ਼ਨ ਦੇ ਕੇ ਵੀ ਹੋ ਸਕਦਾ ਏ। ਤਾਂ ਇਹ ਦੋਨਾਂ ਤਰੀਕਿਆਂ ਨਾਲ ਹੋ ਸਕਦਾ। ਕੁਐਸਚਨ ਵੀ ਤੁਸੀਂ ਯਾਦ ਕਰਨੇ ਨੇ, ਆਨਸਰ ਵੀ ਯਾਦ ਕਰਨੇ ਨੇ। ਤਰਨ ਤਾਰਨ ਦਾ ਕੀ ਅਰਥ ਹੈ? ਉਹ ਕਿਸ਼ਤੀ ਜਿਸ ਜਿਹੜੀ ਕਿ ਪਾਰ ਲੈ ਜਾਂਦੀ ਹੈ। ਕਿਸ ਗੁਰੂ ਨੇ ਕਰਤਾਰਪੁਰ ਸਾਹਿਬ ਦੀ ਸਥਾਪਨਾ ਕੀਤੀ ਸੀ? ਗੁਰੂ ਅਰਜਨ ਦੇਵ ਜੀ ਨੇ। ਕਰਤਾਰਪੁਰ ਪੂਰਬੀ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਜਲੰਧਰ ਵਿੱਚ ਸਥਿਤ ਹੈ। ਗੰਗਸਰ ਨਾਮਕ ਸਰੋਵਰ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਗੰਗਸਰ ਨਾਮਕ ਸਰੋਵਰ ਕਿੱਥੇ ਹੈ? ਕਰਤਾਰਪੁਰ ਵਿਖੇ। ਖੁਸਰੋ ਕੌਣ ਸੀ? ਜਹਾਂਗੀਰ ਦਾ ਪੁੱਤਰ। ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਸਮੇਂ ਮੁਗਲ ਸ਼ਾਸਕ ਕੌਣ ਸੀ? ਜਹਾਂਗੀਰ। ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਿੱਥੇ ਕੀਤਾ ਗਿਆ? ਲਾਹੌਰ। ਗੁਰੂ ਅਰਜਨ ਦੇਵ ਜੀ ਕਿਸ ਸੰਨ ਵਿੱਚ ਸ਼ਹੀਦ ਹੋਏ? ਸੋਲਾਂ ਸੌ ਛੇ ਵਿੱਚ। ਲਾਹੌਰ ਕਿਸ ਨਦੀ ਦੇ ਕਿਨਾਰੇ ਸਥਿਤ? ਰਾਵੀ ਦੇ। ਮੀਨਾ ਸ਼ਬਦ ਦਾ ਕੀ ਅਰਥ ਹੈ? ਮੀਨਾ ਸ਼ਬਦ ਦਾ ਅਰਥ ਹੈ ਬੁਰਾਈ। ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਸਥਾਪਿਤ ਸਥਾਨਾਂ ਦਾ ਸਹੀ ਕ੍ਰਮ ਦੱਸੋ। ਪਹਿਲਾਂ ਕਿਹੜਾ? ਪਹਿਲਾਂ ਤਰਨ ਤਾਰਨ, ਫਿਰ ਕਰਤਾਰਪੁਰ, ਫਿਰ ਹਰਗੋਬਿੰਦਪੁਰ ਤੇ ਫਿਰ ਹਰਮੰਦਰ ਸਾਹਿਬ। ਤਾਂ ਇਹਦਾ ਮਤਲਬ ਇਹ ਜਿਹੜਾ ਸਾਡਾ ਸਹੀ ਹੈ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਤਤਕਾਲ ਕਾਰਨ ਕੀ ਸੀ?
ਗੁਰੂ ਅਰਜਨ ਦੇਵ ਜੀ ਨੇ ਜਿਹੜਾ ਜਹਾਂਗੀਰ ਦਾ ਪੁੱਤਰ ਖੁਸਰੋ ਸੀ, ਉਸ ਦੀ ਸਹਾਇਤਾ ਕੀਤੀ ਸੀ, ਤਾਂ ਉਹਨਾਂ ਦਾ ਸ਼ਹੀਦੀ ਦਾ ਤਤਕਾਲ ਕਾਰਨ ਬਣਿਆ, ਤਾਂ ਇਸ ਲਈ ਸਾਡਾ ਆਨਸਰ ਆਊਗਾ ਬੀ। ਪ੍ਰਿਥੀ ਚੰਦ ਕੌਣ ਸੀ? ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਦੇ ਭਰਾ। ਹਰਗੋਬਿੰਦਪੁਰ ਦੀ ਸਥਾਪਨਾ ਕਿਸ ਨੇ ਕੀਤੀ? ਗੁਰੂ ਅਰਜਨ ਦੇਵ ਜੀ ਨੇ। ਹਰਗੋਬਿੰਦ ਕਿਸ ਨਦੀ ਹਰਗੋਬਿੰਦਪੁਰ ਕਿਸ ਨਦੀ ਦੇ ਕੰਢੇ ਤੇ ਸਥਿਤ ਹੈ? ਬਿਆਸ ਦੇ। ਗੁਰੂ ਅਰਜਨ ਦੇਵ ਜੀ ਨੇ ਹਰਗੋਬਿੰਦਪੁਰ ਦੀ ਸਥਾਪਨਾ ਕਿਉਂ ਕੀਤੀ? ਆਪਣੇ ਬੇਟੇ ਹਰਗੋਬਿੰਦ ਜੀ ਦੇ ਜਨਮ ਦੀ ਖੁਸ਼ੀ ਵਿੱਚ। ਆਦਿ ਗ੍ਰੰਥ ਦਾ ਸੰਕਲਨ ਕਿੱਥੇ ਕੀਤਾ ਗਿਆ? ਰਾਮਸਰ ਸਰੋਵਰ। ਕਿਹੜਾ ਸੁਧਾਰ ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ ਨਹੀਂ ਹੈ? ਇਹਨਾਂ ਦੇ ਵਿੱਚ ਕਿਹੜਾ ਸੁਧਾਰ ਆ ਜਿਹੜਾ ਗੁਰੂ ਅਰਜਨ ਦੇਵ ਜੀ ਨਾਲ ਨਹੀਂ ਸੰਬੰਧਿਤ ਹੈਗਾ? ਉਹਨਾਂ ਦੇ ਵਿੱਚੋਂ ਹੈਗਾ ਬਾਲ ਵਿਆਹ। ਹਰਿਮੰਦਰ ਸਾਹਿਬ ਕਿਸ ਸਰੋਵਰ ਵਿੱਚ ਬਣਾਇਆ ਗਿਆ ਹੈ? ਹਰਿਮੰਦਰ ਸਾਹਿਬ ਅੰਮ੍ਰਿਤ ਸਰੋਵਰ ਵਿੱਚ ਬਣਾਇਆ ਗਿਆ ਹੈ। ਹਰਗੋਬਿੰਦਪੁਰ ਅਜੋਕੇ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਹੈ? ਗੁਰਦਾਸਪੁਰ ਵਿੱਚ। ਗੁਰੂ ਅਰਜਨ ਦੇਵ ਜੀ ਦਾ ਵਾਰਸ ਕੌਣ ਸੀ? ਗੁਰੂ ਹਰਗੋਬਿੰਦ। ਸੱਚਾ ਪਾਤਸ਼ਾਹ ਦਾ ਕੀ ਅਰਥ ਹੈ? ਸੱਚਾ ਬਾਦਸ਼ਾਹ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਕੀਤਾ ਗੁਰੂ ਅਰਜਨ ਦੇਵ ਜੀ ਦੇ ਜੀਵਨ ਬਾਰੇ ਮਲਟੀਪਲ ਚੋਇਸ ਕੁਐਸਚਨ। ਤਾਂ ਆਉਣ ਵਾਲੀ ਵੀਡੀਓ ਦੇ ਵਿੱਚ ਅੱਗੇ ਅਸੀਂ ਕਰਾਂਗੇ ਹੋਰ। ਬਣੇ ਰਹੋ ਚੈਨਲ ਦੇ ਨਾਲ। Okay, thanks.